ਜੈ ਮਾਂ ਚਿੰਤਪੁਰਨੀ ਸੇਵਕ ਸਭਾ ਛੈਹਾਰਟਾ ਵੱਲੋਂ ਸਭਾ ਦੇ ਪ੍ਰਧਾਨ ਅਸ਼ਵਨੀ ਕੁਮਾਰ ਦੀ ਅਗਵਾਈ ਹੇਠ ਮਾਤਾ ਚਿੰਤਪੁਰਨੀ ਜੀ ਦੇ ਦਰਸ਼ਨਾਂ ਲਈ ਫ੍ਰੀ ਬੱਸ ਸੇਵਾ ਲਿਜਾਈ ਗਈ। ਇਸ ਯਾਤਰਾ ਨੂੰ ਕੌਂਸਲਰ ਵਿਕਾਸ ਸੋਨੀ ਅਤੇ ਹਲਕਾ ਪੱਛਮੀ ਇੰਚਾਰਜ ਬਲਬੀਰ ਸਿੰਘ ਬੱਬੀ ਪਹਿਲਵਾਨ ਵੱਲੋਂ ਰਵਾਨਾ ਕੀਤਾ ਗਿਆ। ਇਸ ਮੌਕੇ ਰਿਸ਼ਭ ਸ਼ਰਮਾ, ਰਾਕੇਸ਼ ਸ਼ਰਮਾ, ਨਿਰਮਲ ਸਿੰਘ ਨੀਟਾ, ਪਵਨ ਕੁਮਾਰ ਰੂਬੀ, ਕ੍ਰਿਸ਼ ਕੁਮਾਰ, ਸੋਨੂ ਖੰਡਵਾਲਾ, ਫੁਲਜੀਤ ਸਿੰਘ ਵਰਪਾਲ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ।
ਛੇਹਰਟਾ ਚੌਂਕ 'ਚ ਆਰ ਕੇ ਕਾਰ ਬਾਜ਼ਾਰ ਵੱਲੋਂ ਹਰ ਮਹੀਨੇ ਹੀ ਜਿਹੜੀ ਮਾਤਾ ਚਿੰਤਪੁਰਨੀ ਦੇ ਅ, ਮੰਦਿਰ 'ਚ ਉੱਥੇ ਬੱਸ ਜਾਂਦੀ ਹੈ, ਸੰਗਤਾਂ ਨੂੰ ਲੈ ਕੇ ਜਾਂਦੇ ਨੇ। ਸੋ ਮੈਂ ਅੱਜ ਬੱਬੀ ਭਲਵਾਨ ਜੀ ਔਰ ਸਾਰੇ ਅਸੀਂ ਇਕੱਠੇ ਹੋ ਕੇ ਬੱਸ ਨੂੰ ਰਵਾਨਾ ਕਰ ਰਹੇ ਹਾਂ ਔਰ ਇਹ ਹ- ਸਾਡੇ ਜਿੰਨੇ ਵੀ ਭਰਾ ਨੇ, ਹਰ ਮਹੀਨੇ ਬੱਸ ਲੈ ਕੇ ਜਾਂਦੇ ਨੇ ਔਰ ਸੰਗਤਾਂ ਨੂੰ ਫ੍ਰੀ ਉੱਥੇ ਮਾਤਾ ਰਾਣੀ ਦੇ ਦਰਸ਼ਨ ਕਰਾ ਕੇ ਉਹਨਾਂ ਕੋਲ ਆਸ਼ੀਰਵਾਦ ਦਵਾਉਂਦੇ ਨੇ। ਸੋ ਬੜਾ ਵੱਡਾ ਉਪਰਾਲਾ ਹੈ। ਮਾਤਾ ਰਾਣੀ ਦੇ ਚਰਨਾਂ 'ਚ ਇਹ ਅਰਦਾਸ ਹੈ ਕਿ ਇਹ ਸਾਡੇ ਭਰਾ ਇਸੇ ਤਰੀਕੇ ਨਾਲ ਸੇਵਾ ਕਰਦੇ ਰਹਿਣ ਔਰ
ਆਰ ਕੇ ਕਾਰ ਬਾਜ਼ਾਰ ਵਾਲੇ, ਆਰ ਕੇ ਮੇਰਾ ਦੋਸਤ, ਛੋਟਾ ਭਰਾ, ਇਹ ਇੱਕ ਬੱਸ ਮਹਾਮਾਈ ਚਿੰਤਪੁਰਨੀ ਦੇ ਦਰਬਾਰ 'ਚ ਜਾਂਦੇ ਨੇ ਔਰ ਬੜੀ ਸ਼ਰਧਾ ਔਰ ਧੂਮਧਾਮ ਦੇ ਨਾਲ ਇਲਾਕਾ ਨਿਵਾਸੀਆਂ ਨੂੰ, ਜਿੱਥੇ ਧੀਆਂ ਭੈਣਾਂ ਸਾਰੀਆਂ ਹੀ ਮੱਥਾ ਟੇਕਣ ਜਾਂਦੀਆਂ, ਇਹਨਾਂ ਦੇ ਪਿਆਰ ਇਲਾਕੇ ਦੇ ਉਤਸ਼ਾਹ ਦੇ ਨਾਲ ਇਹ ਹਰ ਵਾਰੀ ਮਹਾਮਾਈ ਦੇ ਨਾਅਰੇ ਲਾਉਂਦੇ ਜਾਂਦੇ ਨੇ, ਗੀਤ ਗਾਉਂਦੇ ਜਾਂਦੇ ਨੇ।